ਸਤਿ ਸ਼੍ਰੀ ਅਕਾਲ ਜੀ, ਨਮਸਕਾਰ, ਆਦਾਬ। ਮੈਂ ਰਾਜੇਸ਼ ਕੁਮਾਰ, ਉਮੀਦ ਕਰਦਾ ਸਾਰੇ ਭੈਣ ਭਰਾ ਠੀਕ ਠਾਕ ਹੋਵੋਗੇ। ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਤਾਂ ਸਭ ਤੋਂ ਪਹਿਲਾਂ ਦੋਸਤੋ ਬੇਨਤੀ ਹੈ ਕਿ ਸਾਡੇ ਸੋਸ਼ਲ ਮੀਡੀਆ ਦੇ ਪਲੇਟਫਾਰਮ ਹੈਗੇ ਆ ਜੀ PBC Punjab Facebook, Instagram, PBC Punjabi YouTube ਅਤੇ ਤੁਹਾਡਾ ਅਖਬਾਰ YouTube, Facebook, Instagram page। ਸਾਡੇ ਇਹ ਦੋ ਸੋਸ਼ਲ ਮੀਡੀਆ ਪਲੇਟਫਾਰਮ ਹੈ, ਇਹਨਾਂ ਨੂੰ ਜਰੂਰ ਲਾਈਕ, ਸਬਸਕ੍ਰਾਈਬ, ਸ਼ੇਅਰ ਅਤੇ ਜਰੂਰ ਕਰੋ ਤੇ ਬੈਲ ਆਈਕਨ ਹੈ ਜਿਹੜਾ ਜਰੂਰ ਦੱਬੋ ਤਾਂ ਕਿ ਤੁਹਾਨੂੰ ਹਰ ਇੱਕ ਜੋ ਸਾਡੀ ਖਬਰ ਹੈਗੀ ਹੈ ਤੁਹਾਨੂੰ ਜਰੂਰ ਤੁਹਾਡੇ ਤੱਕ ਪਹੁੰਚ ਸਕੇ। ਤਾਂ ਦੋਸਤੋ, ਅੱਜ ਹੁਣ ਜਿਹੜਾ ਮੈਂ ਇੱਕ ਮੁੱਦਾ ਤੁਹਾਡੇ ਸਾਹਮਣੇ ਲੈ ਕੇ ਆਇਆ, ਡਿਜਿਟਲ ਪੇਮੈਂਟ, ਜਿਸ ਨੂੰ ਕਿ ਭਾਰਤ ਸਰਕਾਰ ਦੇ ਵੱਲੋਂ ਲਗਾਤਾਰ ਪ੍ਰਚਾਰਿਆ ਜਾ ਰਿਹਾ ਹੈ, ਕੈਸ਼ਲੈਸ ਇੰਡੀਆ ਦੀ ਗੱਲ ਕੀਤੀ ਜਾ ਰਹੀ ਹੈ, ਤਾਂ ਜਿਸ ਨੂੰ ਲੈ ਕੇ ਵੱਡੀ ਗਿਣਤੀ 'ਚ ਲੋਕਾਂ ਦੇ ਵੱਲੋਂ ਜੋ ਪੇਟੀਐਮ, ਗੂਗਲ ਪੇ ਆਦਿ ਦਾ ਪ੍ਰਯੋਗ ਹੈ ਜਿਹੜਾ ਉਹ ਪਿੰਡ ਪੱਧਰ ਤੱਕ ਵੀ ਹੋਣ ਲੱਗ ਗਿਆ ਹੈਗਾ। ਤਾਂ ਕਰਨਾਟਕਾ ਦੇ ਵਿੱਚ ਇੱਕ ਕਿੱਸਾ ਸਾਹਮਣੇ ਆਇਆ, ਇੱਕ ਸਬਜ਼ੀ ਵੇਚਣ ਵਾਲਾ ਵਿਅਕਤੀ ਹੈ, ਉਸ ਨੂੰ 29 ਲੱਖ ਰੁਪਏ gst ਭਰਨ ਦਾ ਨੋਟਿਸ ਹੈ ਜਿਹੜਾ ਮਿਲ ਚੁੱਕਿਆ। ਇਸ ਸੰਬੰਧੀ ਜੋ ਜਾਣਕਾਰੀ ਮਿਲੀ ਹੈਗੀ ਹੈ ਕਿ ਕਰਨਾਟਕਾ ਦੇ ਇੱਕ ਸਬਜ਼ੀ ਵੇਚਣ ਵਾਲਾ ਵਿਅਕਤੀ ਹੈਗਾ, ਉਹ ਹਰ ਜੋ ਸਬਜ਼ੀ ਵੇਚਣ ਵਾਲੇ ਆ, ਚਾਹੇ ਉਹ ਰੇਹੜੀ ਵਾਲੇ ਆ, ਚਾਹੇ ਫੜ੍ਹੀ ਵਾਲੇ ਆ, ਅੱਜ ਕੱਲ੍ਹ ਸਾਰਿਆਂ ਦੇ ਵੱਲੋਂ ਹੀ ਆਪਦਾ ਗੂਗਲ ਪੇ, ਫੋਨ ਪੇ, ਪੇਟੀਐਮ ਵਗੈਰਾ ਜਿਹੜਾ ਉਸੇ ਥਰੂ ਜ਼ਿਆਦਾਤਰ ਪੇਮੈਂਟ ਲਈ ਜਾ ਰਹੀ ਹੈ। ਤਾਂ ਉਸ ਨੂੰ ਉਸੇ ਕਾਰਨ ਹੀ ਉਸ ਦੇ ਵੱਲੋਂ ਵੀ ਆਪਦੀ ਦੁਕਾਨ ਦੇ ਉੱਪਰ ਹੈ ਜਿਹੜਾ ਇੱਕ ਸਕੈਨਰ ਲਗਾਇਆ ਗਿਆ ਸੀ। ਦੱਸਣ ਦੇ ਵਿੱਚ, ਜੋ ਸੁਣਨ ਦੇ ਵਿੱਚ ਗੱਲ ਆਈ ਹੈ ਕਿ ਉਸ ਸਬਜ਼ੀ ਫਰੂਟ ਵੇਚਣ ਵਾਲੇ ਵਿਅਕਤੀ ਨੇ ਪਿਛਲੇ 3 ਸਾਲਾਂ ਦੇ ਵਿੱਚ 1 ਕਰੋੜ 60 ਲੱਖ ਰੁਪਏ ਤੋਂ ਵੱਧ ਦੀ ਅਮਾਉਂਟ ਹੈ ਜਿਹੜੀ ਉਸ ਦੇ ਜੋ ਗੂਗਲ ਪੇ, ਪੇਟੀਐਮ, ਜੋ ਵੀ ਉਹਦਾ ਹੋਊਗਾ, ਉਹਦੇ ਵਿੱਚ 1 ਕਰੋੜ 60 ਲੱਖ ਰੁਪਏ ਤੋਂ ਵੱਧ ਰੁਪਏ ਆਇਆ, ਜਿਸ ਕਾਰਨ gst department ਕਰਨਾਟਕਾ ਦੇ ਵੱਲੋਂ ਉਸ ਨੂੰ ਨੋਟਿਸ ਭੇਜਿਆ ਗਿਆ ਕਿ ਉਸ ਦਾ 29 ਲੱਖ ਰੁਪਏ gst ਹੈ ਜਿਹੜਾ ਬਣਦਾ ਹੈਗਾ, ਉਸ ਨੂੰ ਭਰਿਆ ਜਾਵੇ, ਜਿਸ ਕਾਰਨ ਜੋ ਉਕਤ ਸਬਜ਼ੀ ਫਲ ਵੇਚਣ ਵਾਲਾ ਦੁਕਾਨਦਾਰ ਹੈ, ਕਾਫੀ ਪਰੇਸ਼ਾਨ ਨਜ਼ਰ ਆ ਰਿਹਾ ਹੈ। ਸਬਜ਼ੀ ਵੇਚਣ ਵਾਲੇ ਕਿਸਾਨ ਦਾ ਕਹਿਣਾ ਹੈਗਾ ਕਿ ਉਹ ਇੱਕ ਮਜ਼ਦੂਰ ਬੰਦਾ ਹੈ, ਮੈਂ ਸੌਰੀ ਕਿਸਾਨ ਕਹਿ ਗਿਆ, ਕਿਸਾਨ ਨਹੀਂ ਹੈ, ਉਹ ਇੱਕ ਦੁਕਾਨਦਾਰ ਹੈ, ਕਿਸਾਨ ਨਹੀਂ ਹੈਗਾ ਉਹ। ਦੁਕਾਨਦਾਰ ਹੈ ਜਿਹੜਾ, ਉਸਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਉਸ ਦੇ ਵੱਲੋਂ ਜੋ ਡਿਜੀਟਲ ਇੰਡੀਆ ਤੇ ਕੈਸ਼ਲੈਸ ਇੰਡੀਆ ਦੇ ਅੰਤਰਗਤ ਹੀ ਉਹਨੇ ਜੋ ਆਪਣਾ ਸਕੈਨਰ ਹੈ ਜਿਹੜਾ ਆਪਦੀ ਦੁਕਾਨ ਤੇ ਲਗਾਇਆ ਸੀ ਤੇ ਲੋਕ ਆਉਂਦੇ ਸੀ, 100, 200, 500, 1000 ਜਿੰਨੇ ਦੀ ਸਬਜ਼ੀ ਲੈਂਦੇ ਸੀ, ਉਸ ਨੂੰ ਸਕੈਨ ਕਰਕੇ ਪੈਸੇ ਪਾ ਦਿੰਦੇ ਸੀਗੇ। ਉਹਨੇ ਕਿਹਾ ਕਿ ਪਿਛਲੇ 3 ਸਾਲਾਂ ਦੇ ਵਿੱਚ ਕਰੀਬ 1 ਕਰੋੜ 60 ਲੱਖ ਰੁਪਏ ਉਸਦੇ ਅਕਾਊਂਟ ਦੇ ਵਿੱਚ ਆਏ, ਜਿਸ ਤੋਂ ਬਾਅਦ gst department ਨੇ ਉਸਨੂੰ 29 ਲੱਖ ਰੁਪਏ ਟੈਕਸ ਭਰਨ ਦਾ ਨੋਟਿਸ ਭੇਜ ਦਿੱਤਾ, ਜਿਸ ਕਾਰਨ ਉਹ ਕਾਫੀ ਪਰੇਸ਼ਾਨ ਹੈ ਤੇ ਉਸਨੇ ਆਪਦੀ ਪਰੇਸ਼ਾਨੀ ਹੈ ਜਿਹੜੀ ਮੀਡੀਆ ਨਾਲ ਵੀ ਸਾਂਝੀ ਕੀਤੀ ਹੈ। ਨਾਲ ਉਹਨੇ ਇਹ ਵੀ ਕਿਹਾ ਹੈਗਾ ਕਿ ਉਹ ਆਪਦੀ ਇਸ ਸੰਬੰਧੀ ਆਪਦੇ ਵਕੀਲ, ਆਪਦੇ ਸੀਏ ਜਿਹੜੇ ਉਹਨਾਂ ਨਾਲ ਵੀ ਰਾਏ ਕਰ ਰਿਹਾ ਹੈ। ਕਰਨਾਟਕਾ ਦੇ ਵਿੱਚ ਜੋ ਸਬਜ਼ੀ ਵੇਚਣ ਵਾਲੇ 29 ਲੱਖ ਰੁਪਏ ਦਾ ਨੋਟਿਸ ਮਿਲਣ ਤੋਂ ਬਾਅਦ ਕਰਨਾਟਕਾ ਦੇ ਵਿੱਚ ਜੋ ਸਬਜ਼ੀ ਵੇਚਣ ਵਾਲੇ ਹੈ, ਰੇਹੜੀ ਫੜ੍ਹੀ ਵਾਲੇ ਲੋਕ ਹੈ, ਜੋ ਸਕੈਨ ਥਰੂ ਪੈਸਾ ਲੈਂਦੇ ਸੀਗੇ, ਉਹਨਾਂ 'ਚ ਕਾਫੀ ਘਬਰਾਹਟ ਪਾਈ ਜਾ ਰਹੀ ਹੈ। ਤਾਂ ਉਹਨਾਂ ਦੇ ਵੱਲੋਂ ਵੱਡੀ ਗਿਣਤੀ ਦੇ ਵਿੱਚ ਕਰਨਾਟਕਾ ਦੇ ਵਿੱਚ ਆਪਦੇ ਜੋ ਡਿਜਿਟਲ ਪੇਮੈਂਟ ਲੈਣ ਤੋਂ ਇਨਕਾਰੀ ਕੀਤੀ ਜਾ ਰਹੀ ਹੈ। ਹੁਣ ਉਹ ਕੈਸ਼ ਪੇਮੈਂਟ ਹੀ ਲੈ ਰਹੇ ਨੇ। ਉਹਨਾਂ ਦੇ ਵੱਲੋਂ ਆਪਦੇ ਦੁਕਾਨਾਂ ਦੇ, ਆਪਦੀਆਂ ਰੇਹੜੀਆਂ ਤੇ, ਆਪਦੀਆਂ ਫੜੀਆਂ ਤੇ ਜੋ ਸਕੈਨਰ ਲੱਗੇ ਹੋਏ ਸੀ, ਉਹ ਪੱਟ ਦਿੱਤੇ ਗਏ ਹੈਗੇ ਆ। ਤਾਂ ਦੋਸਤੋ, ਤੁਹਾਡਾ ਇਹਦੇ ਬਾਰੇ ਕੀ ਵਿਚਾਰ ਹੈ? ਕੀ ਤੁਹਾਨੂੰ ਲੱਗਦਾ ਹੈ ਵੀ ਇਹ ਜੋ ਸਰਕਾਰ ਦੇ ਵੱਲੋਂ ਕੀਤਾ ਕਿ ਉਸ 29 ਲੱਖ ਰੁਪਏ ਦਾ ਨੋਟਿਸ ਹੈ ਜਿਹੜਾ, ਦੇਖੋ ਇੱਕ ਸਬਜ਼ੀ ਵੇਚਣ ਵਾਲਾ ਹੈ ਤਾਂ ਨੈਚੁਰਲੀ ਗੱਲ ਹੈ ਨਹੀਂ ਭਰ ਸਕੇਗਾ, ਤਾਂ ਕਾਫੀ ਵੱਡੀ ਪਰੇਸ਼ਾਨੀ ਹੈ। ਔਰ ਅੱਜ ਕੱਲ੍ਹ ਡਿਜਿਟਲ ਪੇਮੈਂਟ ਹੈ ਜਿਹੜੀ, ਉਹ ਤਕਰੀਬਨ ਤੁਸੀਂ ਹੋਵੋ, ਮੈਂ ਹੋਵਾਂ, ਕੋਈ ਵੀ ਹੋਵੇ, ਅੱਜ ਕੱਲ੍ਹ ਹਰ ਬੰਦਾ ਸੋਚਦਾ ਕਿ ਯਾਰ ਕੈਸ਼ ਕਾਹਨੂੰ ਚੱਕਣਾ ਹੈ, ਵੀ ਫੋਨ ਪੇ, ਗੂਗਲ ਪੇ ਕਰੋ, ਪੇਟੀਐਮ ਕਰੋ, ਕੁਝ ਵੀ ਕਰੋ, ਵੀ ਜ਼ਰੂਰਤ ਨਹੀਂ ਹੈ ਕੈਸ਼ ਲੈ ਕੇ ਜਾਣ ਦੀ। ਔਰ ਹਰ ਜੋ ਵਿਅਕਤੀ ਹੈਗਾ, ਛੋਟੇ ਤੋਂ ਛੋਟਾ ਦੁਕਾਨਦਾਰ, ਵੱਡੇ ਤੋਂ ਵੱਡੇ ਮਾਲ ਵਾਲੇ ਹੈਗੇ ਆ, ਛੋਟੇ ਤੋਂ ਛੋਟਾ ਕੋਈ ਜੋ ਕੋਈ ਵੀ ਸਬਜ਼ੀ ਵੇਚਣ ਵਾਲਾ ਹੈ, ਚਾਹੇ ਕੋਈ ਫਲ ਵੇਚਣ ਵਾਲਾ ਹੈ, ਚਾਹੇ ਕੋਈ ਰੇਹੜੀ ਲਾਉਂਦਾ, ਚਾਹੇ ਕੋਈ ਫੜ੍ਹੀ ਲਾਉਂਦਾ, ਹਰ ਬੰਦੇ ਨੇ ਅੱਜ ਕੱਲ੍ਹ ਆਪਦਾ ਡਿਜਿਟਲ ਜੋ ਪੇਮੈਂਟ ਦਾ ਇੰਤਜ਼ਾਮ ਹੈ ਕਰ ਰੱਖਿਆ ਹੈ। ਤਾਂ ਦੋਸਤੋ, ਤੁਹਾਨੂੰ ਕੀ ਲੱਗਦਾ ਕਿ ਜੇ ਇਸ ਤਰ੍ਹਾਂ ਨੋਟਿਸ ਹੈ ਜਿਹੜੇ ਜੋ ਛੋਟੇ ਲੋਕਾਂ ਨੂੰ ਆਉਣੇ ਸ਼ੁਰੂ ਹੋ ਗਏ, ਛੋਟੇ ਦੁਕਾਨਦਾਰਾਂ ਨੂੰ ਆਉਣੇ ਸ਼ੁਰੂ ਹੋ ਗਏ, ਰੇਹੜੀ ਫੜ੍ਹੀ ਵਾਲਿਆਂ ਨੂੰ ਆਉਣੇ ਸ਼ੁਰੂ ਹੋ ਗਏ, ਤਾਂ ਡਿਜਿਟਲ ਪੇਮੈਂਟ ਹੈ ਜਿਹੜੀ ਕਿੰਨੀ ਕੁ ਕਾਮਯਾਬ ਰਹੇਗੀ? ਦੋਸਤੋ, ਅਗਲੀਆਂ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਜੁੜੇ ਰਹਿਣ ਦੇ ਲਈ ਸਾਡੇ ਨਾਲ ਜਰੂਰ ਜੁੜੋ। ਇੱਕ ਵਾਰ ਫੇਰ ਤੋਂ ਬੇਨਤੀ ਹੈ ਜੀ, PBC Punjab Facebook, Instagram, PBC Punjabi YouTube, ਤੁਹਾਡਾ ਅਖਬਾਰ YouTube, Facebook, Instagram page ਹੈ ਜਿਹੜੇ, ਇਹਨਾਂ ਨੂੰ ਲਾਈਕ, ਸਬਸਕ੍ਰਾਈਬ, ਸ਼ੇਅਰ ਜਰੂਰ ਕਰੋ, ਬੈਲ ਆਈਕਨ ਜਰੂਰ ਦੱਬੋ। ਧੰਨਵਾਦ ਜੀ।